ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਮੁੜ ਰਿਹਾ ਇੱਕ ਪਰਿਵਾਰ। ਨੈਸ਼ਨਲ ਹਾਈਵੇ ਫਗਵਾੜਾ ਤੇ ਲੁਧਿਆਣਾ ਦੇ ਦਰਮਾ- ਦਰਮਿਆਨ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਉਸ ਕਾਰ ਦੀਆਂ ਜਿਹੜੀ ਟਰੱਕ ਦੇ ਨਾਲ ਟੱਕਰ ਹੋਣ ਤੋਂ ਬਾਅਦ ਕੀ ਹਾਲਾਤ ਗੱਡੀ ਦੇ ਬਣੇ ਹੋਏ ਆ, ਕਿਸ ਤਰੀਕੇ ਦੇ ਨਾਲ ਜਦੋਜਹਿਦ ਦੇ ਬਾਅਦ ਲੋਕਾਂ ਨੇ ਗੱਡੀ ਨੂੰ ਟਰੱਕ ਦੇ ਹੇਠਾਂ ਤੋਂ ਕੱਢਿਆ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਕਾਰ ਦੇ ਵਿੱਚ ਪਰਿਵਾਰ ਫਸਿਆ ਹੋਇਆ ਸੀਗਾ ਉਹਨਾਂ ਨੂੰ ਬਾਹਰ ਕੱਢਿਆ। ਤਸਵੀਰਾਂ ਦਿਖਾ ਦਿੰਦੇ ਆ ਕਿ ਦੇਖ ਸਕਦੇ ਤੁਸੀਂ, ਇਹ ਆਲਟੋ ਕਾਰ ਆ ਉਹ ਜਿਸ ਦੇ ਵਿੱਚ ਲੁਧਿਆਣਾ ਦਾ ਪਰਿਵਾਰ ਜਿਹੜਾ ਦੱਸਿਆ ਜਾ ਰਿਹਾ ਸਵਾਰ ਸੀਗੇ, ਜਿਨ੍ਹਾਂ ਦੇ ਵਿੱਚ ਗੱਡੀ ਜਿਹਨਾਂ ਚਲਾ ਰਹੇ ਸੀ ਵਰਿੰਦਰ ਕੁਮਾਰ ਜਿਹੜੇ ਲੁਧਿਆਣਾ ਨਿਵਾਸੀ ਆ, ਫੂਡ ਸਪਲਾਈ ਵਿਭਾਗ ਦੇ ਵਿੱਚ ਕਲਰਕ ਦੇ ਪਦ ਤੇ ਜਿਹੜੇ ਤੈਨਾਤ ਦੱਸੇ ਜਾ ਰਹੇ ਆ, ਆਪਣੀ ਪਤਨੀ ਰਾਜਵਿੰਦਰ ਕੌਰ ਨਾਲ ਤੇ ਦੋ ਬੱਚੇ ਜਿਹੜੇ ਵਿੱਚ ਇੱਕ ਤੇਰਾਂ ਸਾਲ ਦਾ ਤੇ ਇੱਕ ਹੋਰ ਛੋਟਾ ਬੱਚਾ ਜਿਹੜਾ ਆ ਅਭਿਨਵ ਤੇ ਨਾਲ ਰਣਵੀਰ ਜਿਹੜਾ ਨਾਮ ਦਾ ਜੱਸੀ ਮੁੰਡਾ ਜਿਹੜਾ ਦੱਸਿਆ ਜਾ ਰਿਹਾ। ਪਰਿਵਾਰ ਜਿਹੜਾ ਇਹ ਸ੍ਰੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਜਦੋਂ ਵਾਪਸ ਤੜਕਸਾਰ ਜਿਹੜਾ ਇਹ ਲੁਧਿਆਣੇ ਵੱਲ ਨੂੰ ਪਰਤ ਰਿਹਾ ਸੀਗਾ ਤੇ ਜਮਾਲਪੁਰ ਜਿਹੜਾ ਫਗਵਾੜਾ ਤੋਂ ਅੱਗੇ ਤੇ ਗੁਰਾਇਆ ਤੋਂ ਪਿੱਛੇ ਜਿਹੜਾ ਪਿੰਡ ਪੈਂਦਾ ਹੈਗਾ, ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਮੌਜੂਦ ਆ, ਉੱਥੇ ਇਹ ਗੱਡੀ ਜਿਹੜੀ ਪੀ ਬੀ ਦਸ ਐਚ ਆਰ ਛੱਬੀ ਜ਼ੀਰੋ ਪੰਜ ਅਲਟੋ ਗੱਡੀ ਹੈ ਜਿਹੜਾ ਇਹ ਇੱਕ ਟਰੱਕ ਦੇ ਨਾਲ ਜਿਹੜੀ ਟਕਰਾਈ ਹੈ। ਟਰੱਕ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਦੱਸੀ ਜਾ ਰਹੀ ਹੈ ਕਿ ਟਰੱਕ ਦੇ ਵਿੱਚ ਜਿਹੜਾ ਪਿਛਲੇ ਸਾਈਡ ਦੇ ਵਿੱਚ ਜਿਹੜੀ ਫਸ ਗਈ ਹੈ ਤੇ ਲੋਕਾਂ ਨੇ ਕਾਫੀ ਜਦੋਜਹਿਦ ਦੇ ਨਾਲ, ਟਰੱਕ ਡਰਾਈਵਰਾਂ ਨੇ ਕਾਫੀ ਜਦੋਜਹਿਦ ਦੇ ਨਾਲ ਗੱਡੀ ਨੂੰ ਜਿਹੜਾ ਖਿੱਚ ਕੇ ਪਿੱਛੋਂ ਹੇਠਾਂ ਤੋਂ ਟਰੱਕ ਦੇ ਹੇਠਾਂ ਜਿਹੜੀ ਫਸੀ ਹੋਈ ਸੀ ਉਹਨੂੰ ਬਾਹਰ ਕੱਢਿਆ ਹੈ ਤੇ ਜਿਸ ਤੋਂ ਬਾਅਦ ਜਦੋਂ ਜ਼ਖਮੀਆਂ ਨੂੰ ਬਾਹਰ ਕੱਢਿਆ ਇਹਦੇ ਵਿੱਚ ਤੇ ਮੌਕੇ ਤੇ ਹੀ ਦੱਸਿਆ ਜਾ ਰਿਹਾ ਵਰਿੰਦਰ ਕੁਮਾਰ ਦੀ ਜਿਹੜੀ ਮੌਤ ਹੋ ਗਈ ਸੀ, ਜਿਹੜੀ ਫੂਡ ਸਪਲਾਈ ਵਿਭਾਗ ਦੇ ਵਿੱਚ ਕਲਰਕ ਦੇ ਪਦ ਤੇ ਜਿਹੜਾ ਦੱਸਿਆ ਜਾ ਰਿਹਾ ਤੈਨਾਤ ਸੀਗੇ, clerk as a food supply ਵਿਭਾਗ ਦੇ ਵਿੱਚ ਦੱਸਿਆ ਜਾ ਰਿਹਾ ਇਹ ਸੇਵਾਵਾਂ ਦੇ ਰਹੇ ਸਨ। ਅੱਜ ਜਿਹੜਾ ਸ਼੍ਰੀ ਦਰਬਾਰ ਸਾਹਿਬ ਤੋਂ ਵਾਪਸ ਪਰਤ ਰਿਹਾ ਸੀਗਾ ਪਰਿਵਾਰ, ਨੈਸ਼ਨਲ ਹਾਈਵੇ ਇਹ ਉਹ ਥਾਂ ਹੈ ਜਿਹੜਾ ਅਕਸਰ ਹੀ ਇੱਥੇ ਲੋਕ ਆਪਣੀ ਕੀਮਤੀਆਂ ਜਾਨਾਂ ਜਿਹੜੀਆਂ ਗਵਾ ਰਹੇ ਆ। ਟਰੱਕ ਡਰਾਈਵਰ ਤੁਹਾਨੂੰ ਆਹ ਦਿਖਾ ਦਿੰਦੇ ਆ ਕਿ ਟਰੱਕ ਇਸੇ ਤਰੀਕੇ ਦੇ ਨਾਲ ਜਿਹੜੇ ਟਰੱਕ ਇੱਥੇ ਖੜੇ ਰਹਿੰਦੇ ਆ ਤੇ ਇਹ ਟਰੱਕ ਖੜੇ ਰਹਿਣ ਕਰਕੇ ਆਏ ਦਿਨ ਹੀ ਇੱਥੇ ਹਾਦਸੇ ਵਾਪਰਦੇ ਤੇ ਲੋਕ ਆਪਣੇ ਕੀਮਤੀ ਜਾਨਾਂ ਜਿਹੜੀਆਂ ਗਵਾਉਂਦੇ ਆ। ਫਗਵਾੜਾ ਪੁਲਿਸ ਪ੍ਰਸ਼ਾਸਨ ਜਾਂ ਹਾਈਵੇ ਅਥਾਰਟੀ ਹੈ ਜਿਹੜੀ ਪਤਾ ਨਹੀਂ ਕਿੱਥੇ ਕੁੰਭਕਰਨੀ ਨੀਂਦ ਸੁੱਤੀ ਹੈ, ਕਿਉਂਕਿ ਕਈ ਪਰਿਵਾਰ ਇੱਥੇ ਆਪਣੀਆਂ ਕੀਮਤੀ ਜਾਨਾਂ ਗਵਾ ਚੁੱਕੇ ਆ। ਅੱਜ ਵੀ ਇਹ ਮੰਦਭਾਗੀ ਜਿਹੜੀ ਘਟਨਾ ਇੱਥੇ ਵਾਪਰੀ ਹੈ। ਟਰੱਕ ਅਕਸਰ ਹੀ ਦਿਨ ਰਾਤ ਇੱਥੇ ਵੱਡੀ ਗਿਣਤੀ ਦੇ ਵਿੱਚ ਖੜੇ ਰਹਿੰਦੇ ਆ।
ਢਾਬੇ ਬਣੇ ਹੋਏ ਆ, ਢਾਬੇ ਦੇ ਕਰਕੇ ਇਹ ਟਰੱਕ ਜਿਹੜਾ ਕਈ ਕਈ ਘੰਟੇ ਇੱਥੇ ਖੜੇ ਰਹਿੰਦੇ ਆ। ਗਾਹਾਂ ਹੁਣ ਮੌਸਮ ਦੀ ਤਬਦੀਲੀ ਹੋ ਰਹੀ ਹੈ, ਧੁੰਦਾਂ ਦਾ ਮੌਸਮ ਜਦੋਂ ਆ ਜਾਂਦਾ ਹੈ ਨਹੀਂ ਪਤਾ ਲੱਗਦਾ, ਕਿਉਂਕਿ ਉੱਥੋਂ ਬ੍ਰਿਜ ਹੈ, ਬ੍ਰਿਜ ਤੋਂ ਥੱਲੇ ਉਤਰਦੀ ਹੈ, ਗੱਡੀ ਦੀ ਸਪੀਡ ਕਈ ਵਾਰੀ ਜ਼ਿਆਦਾ ਹੁੰਦੀ ਹੈ। ਇਹ ਜਿਹੜਾ ਵੱਡਾ ਕਾਰਨ ਹੈ ਹਾਦਸਿਆਂ ਦਾ, ਟਰੱਕਾਂ ਦਾ ਜਿਹੜੇ ਇੱਥੇ ਪਾਰਕਿੰਗ ਹੈ ਨਜਾਇਜ਼ ਤਰੀਕੇ ਨਾਲ ਜਿਹੜੇ ਇੱਥੇ ਖੜੇ ਹੁੰਦੇ ਆ, ਉਹ ਹੀ ਹਾਦਸੇ ਦਾ ਕਾਰਨ ਜਿਹੜਾ ਵਾਪਰਦੇ ਆ। ਪਿੱਛੇ ਹੱਲੇ ਵੀ ਦੇਖ ਸਕਦੇ ਤੁਸੀਂ ਜਿਹੜੇ ਲੋਡ ਟਰੱਕ ਟਰੱਕ ਹੁੰਦੇ ਆ, ਅੱਗੇ ਨੂੰ ਜਾਣ ਵਾਲੇ ਹੁੰਦੇ ਆ, ਇਹ ਟਰੱਕ ਲੰਬੀ ਕਤਾਰ ਦੇ ਵਿੱਚ ਖੜੇ ਹੁੰਦੇ ਆ। ਇਹ ਹੱਲੇ ਤਾਂ ਇੱਕ ਸਾਈਡ ਤੇ ਹੈ, ਕਿਉਂਕਿ ਇਹ ਦੋ ਦੋ ਸਾਈਡਾਂ ਤੇ ਤੁਸੀਂ ਦੇਖ ਸਕਦੇ ਪਿੱਛੇ ਹੋਰ ਟਰੱਕ ਆ ਰਹੇ, ਉਹ ਵੀ ਪਾਰਕਿੰਗ ਇਸੇ ਤਰੀਕੇ ਨਾਲ ਲੱਗ ਰਹੇ। ਢਾਬਿਆਂ ਦੇ ਢਾਬਿਆਂ ਤੇ ਖਾਣ ਪੀਣ ਜਿਹੜਾ ਜਾਣਾ ਹੁੰਦਾ ਉਹਨਾਂ ਨੇ, ਤੇ ਉਸੇ ਤਰੀਕੇ ਦੇ ਨਾਲ ਜਿਹੜਾ ਪਾਰਕਿੰਗ ਹੋ ਜਾਂਦੀ, ਉਸ ਤੋਂ ਬਾਅਦ ਜਿਹੜਾ ਗੱਡੀਆਂ ਜਿਹੜੀਆਂ ਆਉਂਦੀਆਂ ਉਹ ਹਾਦਸੇ ਦਾ ਸ਼ਿਕਾਰ ਹੁੰਦੇ ਆ। ਹੁਣ ਇਹ ਜਿਹੜਾ ਪਰਿਵਾਰ ਆ ਜਿਹੜਾ ਉਹਦੇ ਵਿੱਚ ਦੱਸਿਆ ਜਾ ਰਿਹਾ ਜਿਹੜੇ ਵਰਿੰਦਰ ਕੁਮਾਰ ਦੀ ਮੌਤ ਹੋ ਗਈ ਹੈ, ਜਿਹਨਾਂ ਨੂੰ ਸਿਵਲ ਹਸਪਤਾਲ ਫਗਵਾੜਾ ਦੇ ਵਿੱਚ ਬੋਡੀ ਨੂੰ ਰੱਖਿਆ ਗਿਆ ਹੈ, ਤੇ ਜਿਹੜੇ ਉਹਨਾਂ ਦੀ ਪਤਨੀ ਹੈ ਉਹਨਾਂ ਦੀ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ ਹੈ, ਜਿਨ੍ਹਾਂ ਨੂੰ ਮੁੱਢਲੀ ਜਿਹੜਾ ਉਪਚਾਰ ਕਰਨ ਤੋਂ ਬਾਅਦ ਡੀਐਮਸੀ ਹਸਪਤਾਲ ਲੁਧਿਆਣਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਉਹਨਾਂ ਦੇ ਬੇਟੇ ਨੂੰ ਵੀ, ਜਿਹੜਾ ਛੋਟਾ ਬੇਟਾ ਆ, ਉਹਨਾਂ ਨੂੰ ਵੀ ਜਿਹੜਾ ਰੈਫਰ ਕਰ ਦਿੱਤਾ ਗਿਆ, ਤੇ ਇੱਕ ਜਿਹੜਾ ਵੱਡਾ ਬੇਟਾ ਆ ਉਹਨਾਂ ਦੇ ਹਾਲਤ ਜਿਹੜੀ ਆ ਕੁਛ ਠੀਕ ਹੈ, ਮਾਮੂਲੀ ਜਿਹੜੀ ਆ ਸੱਟਾਂ ਆਈਆਂ। ਪਰ ਹੈਰਾਨੀ ਦੀ ਗੱਲ ਹੈ ਕਿ ਤਿੰਨ ਘੰਟੇ ਬੀਤਣ ਤੋਂ ਬਾਅਦ ਜਿਹੜੀ ਹੈ ਇੰਡਸਟਰੀਅਲ ਏਰੀਆ ਦੇ ਚੌਂਕੀ ਹੈ ਫਗਵਾੜਾ ਪੁਲਿਸ ਹੈ ਉਹ ਮੌਕੇ ਤੇ ਪਹੁੰਚਦੀ ਹੈ, ਤੇ ਉਦੋਂ ਤੱਕ ਜਿਹੜਾ ਟਰੱਕ ਹਾਲੇ ਤੱਕ ਜਿਹੜਾ ਕਿਸ ਟਰੱਕ ਨਾਲ ਹਾਦਸਾ ਹੋਇਆ ਸੀ ਉਹ ਇੱਥੋਂ ਫਰਾਰ ਹੋ ਗਿਆ ਦੱਸਿਆ ਜਾ ਰਿਹਾ। ਪੁਲਿਸ ਤਫਤੀਸ਼ ਜ਼ਰੂਰ ਕਰਨ ਦੀ ਗੱਲ ਕਹਿ ਰਹੀ ਹੈ, ਪਰ ਕੁਛ ਹੀ ਕਦਮਾਂ ਦੀ ਦੂਰੀ ਤੇ ਜਿਹੜੇ ਚੌਂਕੀ ਹੋਣ ਦੇ ਬਾਵਜੂਦ ਤਿੰਨ ਘੰਟੇ ਜਿਹੜਾ ਆਉਣ ਨੂੰ ਇੱਥੇ ਲੱਗੇ। ਐਸਐਸਐਫ ਦੀ ਟੀਮਾਂ ਵੀ ਜਿਹੜੀਆਂ ਉਹ ਵੀ ਕਾਫੀ ਘੰਟਿਆਂ ਬਾਅਦ ਇੱਥੇ ਮੌਕੇ ਤੇ ਪਹੁੰਚੀ, ਪਰ ਉਦੋਂ ਤੱਕ ਜਿਹੜਾ ਟਰੱਕ ਡਰਾਈਵਰ ਇੱਥੋਂ ਫਰਾਰ ਹੋ ਚੁੱਕਾ ਸੀਗਾ। ਹੁਣ ਦੇਖਦੇ ਹਾਂ ਕੀ ਕੁਛ ਕਾਰਵਾਈ ਹੁੰਦੀ ਹੈ। ਪਰਿਵਾਰ ਜਿਹੜਾ ਹੁਣ ਹਾਲੇ ਸਦਮੇ ਦੇ ਵਿੱਚ ਹੈਗਾ ਆ, ਉਸ ਦੇ ਪਰਿਵਾਰਕ ਮੈਂਬਰ ਜਿਹੜੇ ਆਏ ਆ ਉਹ ਆਪਣੇ ਜਿਹੜੇ ਮਹਿਲਾ ਜਿਹੜੀ ਰਾਜਵਿੰਦਰ ਕੌਰ ਨੂੰ ਆ ਡੀਐਮਸੀ ਲੁਧਿਆਣਾ ਦੇ ਵਿੱਚ ਲੈ ਕੇ ਗਏ ਆ, ਜਿੱਥੇ ਉਹ ਜੇਰੇ ਇਲਾਜ ਹੈ। ਹਨੀ ਦੇ ਨਾਲ ਮਨੀਸ਼ ਬਾਵਾ, PTC News, ਫਗਵਾੜਾ।